ਅੰਮ੍ਰਿਤਸਰ ਦੇ ਸਦਰ ਬਾਜ਼ਾਰ ਕੈਂਟ ਦੇ ਵਿੱਚ ਕੋਠੀ ਨੰਬਰ ਉੱਨੀ ਨੂੰ ਪੋਜੈਸ਼ਨ ਲੈਣ ਲਈ ਸੁਪਰੀਮ ਕੋਰਟ ਦੇ ਆਰਡਰ ਹੋਏ ਸਨ। ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀਗਾ ਕਿ ਇਸ ਕੋਠੀ ਨੂੰ ਪੋਜੈਸ਼ਨ ਲੈ ਲਈ ਜਾਏ ਔਰ ਜਿਹੜੇ ਕੋਠੀ ਕੋਠੀ ਦੇ ਉੱਤੇ ਕਾਬਜ਼ ਨੇ ਅ, ਦੀਵਾਨ ਚੰਦ ਪਸ਼ੌਰੀਆ, ਉਹਨਾਂ ਤੋਂ ਇਹ ਕੋਠੀ ਹਾਸਲ ਕੀਤੀ ਜਾਵੇ। ਸੋ ਇਸ ਪੋਜੈਸ਼ਨ ਨੂੰ ਲੈਣ ਲਈ ਪੰਜਾਬ ਪੁਲਿਸ ਤੇ ਔਰ ਆਲਾ ਅਧਿਕਾਰੀ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਬੜੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਹੈ, ਕਿਉਂਕਿ ਇਸ ਕੋਠੀ ਦੇ ਵਿੱਚ ਜਿਹੜੇ ਪਰਿਵਾਰ ਨੇ ਉਹ ਰਹਿ ਰਹੇ ਨੇ। ਉਹਨਾਂ ਵੱਲੋਂ ਅਪੋਜ਼ ਕੀਤਾ ਜਾ ਰਿਹਾ ਹੈ ਕਿ ਇਹ ਕੋਠੀ ਖਾਲੀ ਨਹੀਂ ਕੀਤੀ ਜਾਏਗੀ। ਸੋ ਫੈਸਲਾ ਹਜੇ ਉੱਥੇ ਹੀ ਇਨ ਬਿਨ ਲਾਗੂ ਨਹੀਂ ਹੋ ਰਿਹਾ। ਪਰਿਵਾਰਾਂ ਵੱਲੋਂ ਹਾਈ ਕੋਰਟ ਦੇ ਵਿੱਚ ਇਸ ਕੋਠੀ ਦੀ ਪੋਜੈਸ਼ਨ ਨੂੰ ਲੈ ਕੇ ਅਪੀਲ ਦਰਜ ਕੀਤੀ ਗਈ ਸੀਗੀ ਕਿ ਪਰਿਵਾਰ ਇੱਥੇ ਰਹਿ ਰਹੇ ਨੇ। ਅਸੀਂ ਇਸ ਬਾਰੇ ਜ਼ਿਆਦਾ ਗੱਲ ਕਰਨੇ ਹਾਂ। ਅ, ਵਕੀਲ ਸਾਹਿਬ, ਇਹ ਬੜਾ ਪੇਚੀਦਾ ਮਾਮਲਾ ਹੈ, ਬੜੀ ਦੇਰ ਤੋਂ ਚੱਲਿਆ ਆ ਰਿਹਾ ਹੈ। ਪਹਿਲੇ ਵੀ ਇੱਕ ਇਹੋ ਜਿਹਾ ਕੇਸ ਹੋਇਆ ਸੀਗਾ। ਹੁਣ ਉੱਨੀ ਨੰਬਰ ਕੋਠੀ ਦੀ ਪੋਜੈਸ਼ਨ ਦੇ ਮਾਮਲੇ 'ਚ ਸੁਪਰੀਮ ਕੋਰਟ ਦੇ ਆਰਡਰ ਹੋ ਗਏ ਨੇ, ਹੁਣ ਹਾਈ ਕੋਰਟ ਦੇ ਵੀ ਆਰਡਰ ਆਏ ਨੇ, ਮਗਰ ਸੁਪਰ- ਸਰਵੋੱਚਮ ਤਾਂ ਸੁਪਰੀਮ ਕੋਰਟ ਹੀ ਹੈ। ਹੁਣ ਕੀ ਕਿੱਥੇ ਕੀ ਫੈਸਲਾ ਹੋਇਆ? ਪੋਜੈਸ਼ਨ ਲੈਣ ਵੀ ਅੱਜ ਟੀਮ ਆਈ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Adv. Abhishek Gill. ਐਕਚੁਅਲੀ ਕੀ ਹੈ, ਸੁਪਰੀਮ ਕੋਰਟ ਨੇ ਉੱਨੀ ਏ ਦੇ ਆਰਡਰ ਕੀਤੇ ਆ, ਜਦਕਿ ਜਿਹੜਾ ਉੱਨੀ ਏ ਆ ਇਹ ਖਾਲੀ ਲੈਂਡ ਆ। ਇਹ ਖਾਲੀ ਲੈਂਡ ਦਾ ਕਬਜ਼ਾ ਲੈ ਲੈਣ। ਅੱਜ ਵੀ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਤੇ ਸਾਰਾ ਐਡਮਿਨਿਸਟ੍ਰੇਸ਼ਨ ਆਏ ਸੀ। ਅਸੀਂ ਉਹਨੂੰ ਕਿਹਾ ਖਾਲੀ ਲੈਂਡ ਦੇ ਆਰਡਰ ਹੋਏ, ਖਾਲੀ ਲੈਂਡ ਦੇ ਆਰਡਰ ਲੈ ਲਓ। ਪਰ ਇਹ ਕਹਿੰਦੇ ਆ ਨਹੀਂ, ਜਿਹੜੇ ਕੁਆਟਰ ਲੈਣੇ ਆ, ਜਿਹੜੇ ਕੁਆਟਰ ਆ ਆਲਰੇਡੀ ਉਹ ਹੋ ਗਏ ਉੱਨੀ ਨੰਬਰ ਕੋਠੀ 'ਚ, ਜਦਕਿ ਸੁਪਰੀਮ ਕੋਰਟ ਨੇ ਆਰਡਰ ਕੀਤੇ ਆ ਉੱਨੀ ਏ ਦੇ। ਜਦੋਂ ਸਾਨੂੰ ਪਤਾ ਲੱਗਾ ਕਿ ਇਹ ਪੋਜੈਸ਼ਨ ਇਲੀਗਲੀ ਸਾਡਾ ਡਿਸਪੋਜ਼ੈਸ ਕਰਨਾ ਚਾਹੁੰਦੇ ਆ, ਆਪਾਂ ਹਾਈ ਕੋਰਟ ਇੱਕ ਰਿਟ ਮੂਵ ਕੀਤੀ, ਜਿਸ 'ਚ ਹਾਈ ਕੋਰਟ ਨੇ ਸਾਨੂੰ ਸਟੇ ਗ੍ਰਾਂਟ ਕੀਤਾ। ਉਸ ਦੇ ਨਾਲ ਹਾਈ ਕੋਰਟ ਨੇ ਲਿਖਿਆ ਕਿ ਤੁਸੀਂ ਐਸਡੀਐਮ ਸਾਹਿਬ ਕੋਲੋਂ ਇੱਕ ਐਪਲੀਕੇਸ਼ਨ ਲਗਾਓਗੇ, ਐਸਡੀਐਮ ਸਾਹਿਬ ਉਹਨੂੰ ਚਾਰ ਵੀਕਸ 'ਚ ਡਿਸਾਈਡ ਕਰਨਗੇ, ਦੋਵਾਂ ਪਾਰਟੀਆਂ ਨੂੰ ਬੁਲਾਉਣਗੇ। ਜਿੰਨੀ ਦੇਰ ਤੱਕ ਉਹਨਾਂ ਦੀ ਇਸ ਐਪਲੀਕੇਸ਼ਨ ਨੂੰ, ਸਾਡੀ ਐਪਲੀਕੇਸ਼ਨ ਨੂੰ ਡਿਸਾਈਡ ਨਹੀਂ ਕੀਤਾ ਜਾਂਦਾ, ਉਨੀ ਦੇਰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਸਾਨੂੰ ਸਟੇ ਗ੍ਰਾਂਟ ਦਿੱਤਾ ਹੈ। ਮੈਂ ਉਸ ਸਟੇ ਦੀ ਕਾਪੀ ਵੀ ਐਸਡੀਐਮ ਸਾਹਿਬ ਨੂੰ ਦਿਖਾਈ, ਤਹਿਸੀਲਦਾਰ ਸਾਹਿਬ ਨੂੰ ਦਿਖਾਈ। ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਅੱਜ ਪਾਰਟੀ ਨੂੰ ਬੁਲਾ ਲੈਂਦੇ ਹਾਂ, ਬਟ ਉਹਨੇ ਖਾਲੀ ਲੈਂਡ ਦਾ ਅੱਜ ਜੇ ਆ ਕਰ ਲੈਂਦੇ ਆ ਖਾਲੀ ਲੈਂਡ ਦਾ, ਸਾਨੂੰ ਖਾਲੀ ਲੈਂਡ ਦਾ ਪੋਜੈਸ਼ਨ ਇਹਨਾਂ ਨੂੰ ਦੇਣ ਵਿੱਚ ਕੋਈ ਇਤਰਾਜ਼ ਨਹੀਂ ਹੈਗਾ।
ਪਰ ਉੱਨੀ ਉੱਨੀ ਏ ਦਾ ਮੈਂਸ਼ਨ ਕਿਆ ਸੁਪਰੀਮ ਕੋਰਟ ਕੋਲ ਪਹਿਲੇ ਨਹੀਂ ਪਤਾ ਪਹੁੰਚ ਸਕਿਆ ਕਿ ਜਦੋਂ ਸੁਪਰੀਮ ਕੋਰਟ ਨੇ ਆਰਡਰ ਪਾਸ ਕਰ ਦਿੱਤੇ ਸੀਗੇ, ਉਹਨਾਂ ਵੱਲੋਂ ਕਿਉਂ ਨਹੀਂ ਲਿਖਿਆ ਗਿਆ ਉੱਨੀ ਲੈਣੀ ਹੈ ਜਾਂ ਉੱਨੀ ਏ ਲੈਣੀ ਹੈ? ਕਿਆ ਪਹਿਲੇ ਉੱਨੀ ਏ ਔਰ ਉੱਨੀ ਏ ਬੋਥ ਬੋਥ are same ਸੀਗੇ?
ਨਹੀਂ, ਉੱਨੀ ਤੇ ਉੱਨੀ ਏ ਅਲੱਗ-ਅਲੱਗ ਸੀ। ਐਕਚੁਅਲੀ ਜਿਹੜਾ ਆਰਮੀ ਨੇ, ਯੂਨੀਅਨ ਆਫ ਇੰਡੀਆ ਨੇ ਕੇਸ ਕੀਤਾ, ਉਹਦੇ ਵਿੱਚ ਉਹਨਾਂ ਨੇ ਸਪੈਸੀਫਾਈ ਨਹੀਂ ਕੀਤਾ ਕਿ ਉੱਨੀ 'ਚ ਕਿੰਨੇ ਏਕੜ ਲੈਂਡ ਆਂਦਾ ਤੇ ਉੱਨੀ ਏ 'ਚ ਕਿਹੜਾ ਲੈਂਡ ਆਂਦਾ। ਸੈਕੰਡਲੀ, ਇਹਨਾਂ ਨੇ ਕਿਤੇ ਵੀ ਨਹੀਂ ਦਿਖਾਇਆ ਗਿਆ ਕਿ ਇੱਥੇ ਫੈਮਲੀਜ਼ ਰਹਿ ਰਹੀਆਂ। ਇੱਥੇ ਪੰਜਾਹ ਤੋਂ ਸੱਠ ਫੈਮਲੀਆਂ ਰਹਿ ਰਹੀਆਂ ਜਿਹੜੇ ਲਾਸਟ ਸੱਤਰ ਟੂ ਅੱਸੀ ਇਅਰਸ ਤੋਂ ਰਹਿ ਰਹੇ ਆ। ਬਟ ਆਰਮੀ ਨੇ ਜਿਹੜਾ ਉੱਥੇ ਕੇਸ ਰਿਪਰੈਜ਼ੈਂਟ ਕੀਤਾ, ਉਹਦੇ ਵਿੱਚ ਕਿਤੇ ਨਹੀਂ ਲਿਖਿਆ ਗਿਆ ਫੈਮਲੀਜ਼ ਵੀ ਰਹਿ ਰਹੀਆਂ ਵਾ। ਉਹਨਾਂ ਨੇ ਖਾਲੀ ਲੈਂਡ ਨੂੰ ਦਿਖਾਇਆ, ਸ਼ੋਅ ਕਰਾਇਆ ਗਿਆ ਵਾ। ਜਿਹੜੇ ਰਿਜ਼ਾਈਡਡ ਰਹਿ ਰਹੇ ਆ ਲੋਕ, ਉਹਨਾਂ ਨੂੰ ਕਿਤੇ ਪੂਰੀ ਪਟੀਸ਼ਨ ਵਿੱਚ ਸ਼ੋਅ ਨਹੀਂ ਕਰਾਇਆ ਗਿਆ।
ਇਸ ਰਿਗਾਰਡਿੰਗ ਜਦੋਂ ਉਹਨਾਂ ਨੇ ਲਗਾਇਆ ਤੇ ਆਪਾਂ ਇਮੀਡੀਏਟਲੀ ਆਪਾਂ ਹਾਈ ਕੋਰਟ ਰਿਟ ਮੂਵ ਕੀਤੀ। ਹਾਈ ਕੋਰਟ ਨੇ ਸਾਨੂੰ ਸਟੇ ਗ੍ਰਾਂਟ ਕੀਤਾ ਹੈ। ਉਸੇ ਸਾਡਾ ਹੈਗਾ ਜਿੰਨੀ ਦੇਰ ਤੱਕ ਐਸਡੀਐਮ ਸਾਹਿਬ ਕੋਈ ਡਿਸੀਜਨ ਨਹੀਂ ਲੈਂਦੇ।
ਪਰ ਸੁਪਰੀਮ ਕੋਰਟ ਤਾਂ ਸਰਵਾ ਸਰਵੋੱਚ ਹੈ, ਸਟੇ ਤੁਸੀਂ ਕਹਿ ਰਹੇ ਹੋ ਹਾਈ ਕੋਰਟ, ਹਾਈ ਕੋਰਟ ਦੇ ਵਿੱਚ ਵੀ ਕੇਸ ਲਾਣਾ ਔਰ ਸੁਪਰੀਮ ਕੋਰਟ ਨੂੰ ਚੈਲੰਜ ਕਰਨਾ ਹੋਏਗਾ ਉਹਨਾਂ ਦੇ ਆਰਡਰ ਨੂੰ।
ਅਸੀਂ ਸੁਪਰੀਮ ਕੋਰਟ ਵੀ ਜਾ ਰਹੇ ਹਾਂ। ਅਸੀਂ ਸੁਪਰੀਮ ਕੋਰਟ ਜਿਹੜਾ ਇਹ ਮਿਸਗਾਈਡਡ ਜਿਹੜੀ ਹੋਈ ਹੈ ਚੀਜ਼, ਜਿਹਦੇ ਵਿੱਚ ਲਿਖਿਆ ਕਿ ਉੱਨੀ ਆ ਤੇ ਉੱਨੀ ਏ ਆ, ਕਿਹੜਾ ਏਰੀਆ ਸਾਡੇ ਕੋਲ, ਕਿਹੜਾ ਏਰੀਆ ਨਹੀਂ, ਕੀ ਕੀ ਸਪੈਸੀਫਾਈ ਕਰਨਾ, ਅਸੀਂ ਉਹਦੇ ਰਿਗਾਰਡਿੰਗ ਵੀ ਸੁਪਰੀਮ ਕੋਰਟ ਐਪਲੀਕੇਸ਼ਨ ਜਲਦੀ ਲਗਾਉਣ ਜਾ ਰਹੇ ਹਾਂ। ਪਲੱਸ ਜੋ ਅੱਜ ਦਾ ਵਾਕਿਆ ਹੋਇਆ ਵਾ, ਉਸੇ ਰਿਗਾਰਡਿੰਗ ਵੀ ਅਸੀਂ ਹਾਈ ਕੋਰਟ ਦੁਬਾਰਾ ਇੱਕ ਕੰਟੈਂਪਟ ਪਟੀਸ਼ਨ ਲਗਾਉਣ ਜਾ ਰਹੇ ਹਾਂ ਤੇ ਨਾਲ ਜੋ ਜੋ ਬਣਦਾ ਰਿਲੀਫ ਹੋਏਗਾ ਅਸੀਂ ਲਗਾਵਾਂਗੇ, ਜੋ ਰੈਮੇਡੀ ਹਟ ਹੋਏਗਾ ਅਸੀਂ ਲਗਾਵਾਂਗੇ।
ਪਰ ਪਰ ਵਕੀਲ ਸਾਹਿਬ, ਅੱਜ ਪੂਰੀ ਪੁਲਿਸ ਫੋਰਸ ਵੀ ਆਈ ਸੀਗੀ ਕਿ ਪੂਰੀ ਪੋਜੈਸ਼ਨ ਲੈਣੀ ਹੈ। ਅੱਜ ਉਹ ਤਾਂ ਇਸੇ ਮਕਸਦ ਨਾਲ ਆਏ ਸੀਗੇ, ਰੈਜ਼ੀਡੈਂਟ ਏਰੀਆ ਵੀ ਔਰ ਖਾਲੀ ਏਰੀਆ ਵੀ ਪੋਜੈਸ਼ਨ ਲੈ ਲਈ ਜਾਵੇ, ਤੇ ਅਪੋਜ਼ ਤੁਸੀਂ ਲੋਕਾਂ ਨੇ ਕੀਤਾ ਹੈ, ਪਰ ਤੁਹਾਡੇ ਕਲਾਇੰਟ ਨੇ ਜੋ ਦਰਸ਼ ਦੱਸਿਆ ਹੈ ਕਿ ਇੱਥੇ ਰੈਜ਼ੀਡੈਂਸ ਏਰੀਆ ਵੀ ਹੈ। ਕਿਆ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਨਹੀਂ ਦੱਸਿਆ ਗਿਆ ਕਿ ਇੱਥੇ ਲੋਕ ਰਹਿੰਦੇ ਵੀ ਨੇ?
ਨਾ, ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬਿਲਕੁਲ ਨਹੀਂ ਦੱਸਿਆ ਗਿਆ ਕਿ ਇੱਥੇ ਫੈਮਿਲੀਜ਼ ਵੀ ਰਹਿੰਦੀਆਂ। ਜਿਹੜਾ ਆਰਮੀ ਨੇ ਦਿਖਾਇਆ, ਉਹ ਸਾਰਾ ਐਮਟੀ ਲੈਂਡ ਦਿਖਾਇਆ ਕਿ ਖਾਲੀ ਲੈਂਡ ਏਰੀਆ। ਸੈਕੰਡਲੀ, ਜਿਹੜੇ ਆਰਡਰ ਹੋਏ ਆ ਮਾਨਯੋਗ ਸੁਪਰੀਮ ਕੋਰਟ ਦੇ, ਉਹ ਦੀਵਾਨ ਚੰਦ ਪਿਸ਼ੋਰੀਆ ਦੇ ਨਾਮ ਤੇ ਹੋਏ ਆ। ਉਸ ਆਰਡਰ ਦੇ ਵਿੱਚ ਨਾ ਹੀ ਸਾਨੂੰ ਕਦੀ ਅੱਜ ਤੱਕ ਕੇਸ ਦੇ ਵਿੱਚ ਪਾਰਟੀ ਬਣਾਇਆ ਗਿਆ, even district court, high court, supreme court ਤੱਕ ਨਾ ਹੀ ਸਾਡੇ ਅਗੇਂਸਟ ਕਿਸੇ ਤਰੀਕੇ ਦੇ ਆਰਡਰ ਹੋਏ ਪਏ ਆ। ਜਿਹੜੇ ਆਰਡਰ ਹੋਏ ਉਹ ਦੀਵਾਨ ਚੰਦ ਪਿਸ਼ੋਰੀਆ ਦੇ ਖਿਲਾਫ ਹੋਏ ਆ। ਦੀਵਾਨ ਚੰਦ ਪਿਸ਼ੋਰੀਆ ਦੇ ਖਿਲਾਫ ਹੀ ਜੱਜਮੈਂਟ ਆਈ ਆ। ਜਦੋਂ ਸਾਡੀ ਨੌਲੇਜ 'ਚ ਆਇਆ ਕਿ ਇਸ ਤਰ੍ਹਾਂ ਦੀਵਾਨ ਚੰਦ ਪਿਸ਼ੋਰੀਆ ਕਿਸੇ ਖਿਲਾਫ ਕੋਈ ਕਿਸੇ ਤਰੀਕੇ ਦੀ ਜੱਜਮੈਂਟ ਪਾਸ ਹੋਈ, ਤੇ ਅਸੀਂ ਮਾਨਯੋਗ ਹਾਈ ਕੋਰਟ 'ਚ ਗੁਹਾਰ ਲਗਾਈ ਤੇ ਹਾਈ ਕੋਰਟ ਨੇ ਸਾਨੂੰ ਸਟੇ ਗ੍ਰਾਂਟ ਕੀਤਾ। ਹੁਣ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਵੀ ਆਪਾਂ ਜਲਦ ਚੈਲੰਜ ਕਰਨ ਜਾ ਰਹੇ ਹਾਂ, ਜਿਸ ਵਿੱਚ ਅਸੀਂ ਆਪਣੇ ਆਪ ਨੂੰ ਪਾਰਟੀ ਬਣਾ ਕੇ ਉੱਥੇ ਲਗਾਵਾਂਗੇ।
ਠੀਕ ਹੈ, ਸ਼ੁਕਰੀਆ ਜੀ। ਸੋ ਇਹ ਉੱਨੀ ਨੰਬਰ ਕੋਠੀ ਹੈ ਅੰਮ੍ਰਿਤਸਰ ਦੇ ਸਦਰ ਬਾਜ਼ਾਰ ਕੈਂਟ ਦੇ ਵਿੱਚ, ਮਤਲਬ ਆਰਮੀ ਏਰੀਆ ਹੈ। ਭਾਰਤੀ ਫੌਜ ਵੱਲੋਂ ਇਹ ਕੇਸ ਲਗਾਇਆ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ ਕਿ ਉੱਨੀ ਨੰਬਰ ਕੋਠੀ ਨੂੰ ਆਰਮੀ ਦਾ ਹਿੱਸਾ ਬਣਾਇਆ ਜਾਏ ਔਰ ਆਰਮੀ ਨੂੰ ਦਿੱਤੀ ਜਾਵੇ, ਪਰ ਇਹ ਨਹੀਂ ਦੱਸਿਆ ਗਿਆ, ਉਸ ਦੇ ਵਿੱਚ ਕੇਸ ਦੇ ਵਿੱਚ ਨਹੀਂ ਪਾਇਆ ਗਿਆ ਕਿ ਇੱਥੇ ਕੋਈ ਪੰਜਾਹ ਤੋਂ ਵੱਧ ਫੈਮਲੀਜ਼ ਵੀ ਰਹਿੰਦੀਆਂ ਨੇ। ਪਰ ਇੱਥੇ ਮਾਮਲਾ ਜ਼ਿਕਰਯੋਗ ਹੈ ਕਿ ਇਸ ਜਗ੍ਹਾ ਜਿਹੜੀ ਉੱਨੀ ਨੰਬਰ ਕੋਠੀ ਹੈ, ਉਹਨੂੰ ਉੱਨੀ ਨੰਬਰ, ਉੱਨੀ ਏ ਔਰ ਉੱਨੀ ਨੰਬਰ, ਇਹ ਦੋ ਕੋਠੀਆਂ ਨੇ ਜਿਹੜੀਆਂ ਕਲੈਸ਼ ਕਰਦੀਆਂ ਨੇ। ਹੁਣ ਸੁਪਰੀਮ ਕੋਰਟ ਦੇ ਆਰਡਰ ਦੇ ਵਿੱਚ ਉੱਨੀ ਏ ਹੈ ਕਿ ਉੱਨੀ ਨੰਬਰ ਹੈ। ਇਸ ਤੋਂ ਇਲਾਵਾ ਜਿਹੜਾ ਇਹ ਰੈਜ਼ੀਡੈਂਸ ਏਰੀਆ ਹੈ, ਜਿਹੜੇ ਲੋਕ ਇੱਥੇ ਪੰਜਾਹ ਤੋਂ ਵੱਧ ਪਰਿਵਾਰ ਰਹਿੰਦੇ ਨੇ, ਉਹ ਵੀ ਇਸ ਕੋਠੀ ਦੇ ਵਿੱਚ ਇਸ ਪਰਿਵਾਰ ਦਾ ਹਿੱਸਾ ਨੇ, ਪਿਛਲੇ ਸੱਤਰ ਸਾਲ ਤੋਂ ਰਹਿ ਰਹੇ ਨੇ। ਕਿਆ ਉਹ ਵੀ ਇਸ ਪੋਜੀਸ਼ਨ ਦੇ ਵਿੱਚ ਆਉਂਦੇ ਨੇ, ਇਹ ਵੇਖਣਾ ਹੋਏਗਾ। ਹੁਣ ਨਵਾਂ ਇਹ ਪਰਿਵਾਰਾਂ ਵੱਲੋਂ ਇੱਕ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਕੇਸ ਲਗਾਇਆ ਗਿਆ ਹੈ ਕਿ ਉਹਨਾਂ ਨੂੰ ਇਸ ਬਾਰੇ ਸਟੇ ਦਿੱਤਾ ਜਾਵੇ। ਹੁਣ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਪੋਜੈਸ਼ਨ ਲੈਣ ਲਈ ਟੀਮ ਆਈ ਸੀਗੀ, ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਕੋਰਟ ਦੇ ਆਰਡਰ, ਹਾਈ ਕੋਰਟ ਦੇ ਆਰਡਰ ਦਿੱਤੇ ਗਏ ਨੇ। ਉਹਨਾਂ ਨੂੰ ਦਸਾਇਆ ਦੱਸਿਆ ਗਿਆ ਹੈ ਕਿ ਸੁਪਰੀਮ ਕੋਰਟ ਨੇ ਸਿਰਫ ਜਿਹੜੀ ਲੈਂਡ ਖਾਲੀ ਪਈ ਹੈ ਉਸ ਦੇ ਉਸ ਦੇ ਉਹਨਾਂ ਨੂੰ ਪੋਜੈਸ਼ਨ ਲੈਣ ਦੇ ਆਰਡਰ ਕੀਤੇ ਨੇ। ਸੋ ਉਸ ਦੇ ਮੁਤਾਬਿਕ ਟੀਮ ਨੇ ਹੁਣ ਇਹਦਾ ਪੋਜੈਸ਼ਨ ਲੈਣਾ ਦਾ ਖਾਲੀ ਜਿਹੜੀ ਹੈ ਜਗ੍ਹਾ ਪਈ ਹੋਈ ਹੈ, ਉਸ ਦੀ ਪੈਮਾਇਸ਼ ਹੋ ਰਹੀ ਹੈ ਔਰ ਉਸ ਦੇ ਉਸ ਦੇ ਹੀ ਆਰਡਰ ਉਹਦਾ ਹੀ ਉਹਦੇ ਤੇ ਹੀ ਕਬਜ਼ਾ ਕੀਤਾ ਜਾਏਗਾ। ਸੋ ਰੈਜ਼ੀਡੈਂਸ ਏਰੀਆ ਦੇ ਵਿੱਚ ਜਿਹੜੇ ਲੋਕ ਪਰਿਵਾਰ ਰਹਿ ਰਹੇ ਨੇ, ਉਹਨਾਂ ਦਾ ਕੀ ਬਣਦਾ ਹੈ? ਉਹ ਹੁਣ ਇਹ ਵੀ ਲੋਕ ਬਾ- ਅ, ਸੁਪਰੀਮ ਕੋਰਟ 'ਚ ਅ, ਅਰਜੀ ਲਗਾਉਣ ਜਾ ਰਹੇ ਨੇ ਕਿ ਉਹਨਾਂ ਦਾ ਹੱਕ ਨਹੀਂ ਬਣਦਾ ਹੈ ਕਿ ਉਹਨਾਂ ਦੇ ਏਰੀਆ ਦੇ ਵਿੱਚ ਵੀ ਪੋਜੈਸ਼ਨ ਕੀਤੀ ਜਾਵੇ, ਉਹਨਾਂ ਨੂੰ ਵੀ ਬੇਘਰ ਕੀਤਾ ਜਾਵੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।